ਚੱਲ ਠੀਕ ਆ ਫਿਰ ਮੈਂ।
ਮੋਟਰ ਤੇ ਗੱਡੀ ਤੇ ਭਾਜੀ ਹੋਰੀ।
ਬੰਦ ਕਰ ਦੋ, ਵੇਖੋ ਜੀ, ਸਬਜ਼ੀ ਬੰਦ ਕਰ ਦੇ।
ਹਾਂਜੀ, ਅੱਜ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਬਰਸਾਤ ਹੋਈ ਹੈ। ਪਿਛਲੇ ਸਾਲ ਵੀ ਇਸੇ ਦਿਨ ਬਰਸਾਤ ਮੁਕਤਸਰ ਸਾਹਿਬ ਦੇ ਵਿੱਚ ਪਈ ਸੀ। ਅੱਜ ਵੀ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਬਰਸਾਤ ਸ਼ੁਰੂ ਹੋਈ ਹੈ। ਬਹੁਤ ਲੋੜ ਸੀ, ਜਿੱਥੇ ਮਨੁੱਖ, ਜੀਵ ਜੰਤੂ ਇਸ ਮੀਂਹ ਦੀ ਉਡੀਕ ਕਰ ਰਹੇ ਸਨ, ਪੇੜ ਪੌਦੇ ਵੀ ਇਸ ਬਾਰਿਸ਼ ਦਾ, ਇਸ ਮੀਂਹ ਦਾ ਇੰਤਜ਼ਾਰ ਕਰ ਰਹੇ ਸਨ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਹੈ, ਇਸ ਲੋਕਾਈ ਦੇ ਸਾਰੇ ਜੀਵ ਜੰਤ, ਪਸ਼ੂ ਪੰਛੀ, ਪੇੜ ਪੌਦਿਆਂ ਨੂੰ ਅੱਜ ਇੱਕ ਤਰ੍ਹਾਂ ਨਾਲ ਜੀਵਨ ਦਾਨ ਦਿੱਤਾ ਹੈ। ਭਾਰੀ ਹੁਮਸ ਗਰਮੀ ਤੋਂ ਨਿਜਾਤ ਦਿੱਤੀ ਹੈ। ਸਾਰੇ ਸ਼ੁਕਰਾਨਾ ਕਰੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਸਤਿਗੁਰੂ ਜੀ ਕਿਰਪਾ ਕਰਨ, ਫਸਲ ਵਾੜੀਆਂ, ਮਾਲ ਡੰਗਰ, ਪੇੜ ਪੌਦੇ, ਪਸ਼ੂ ਪੰਛੀ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ। ਲਓ ਨਜ਼ਾਰਾ ਅੱਜ ਦੀ ਬਰਸਾਤ ਦਾ।